ਜਿਹੜੀ ਉਹ ਪਹਿਮ ਕੋਈ ਜ਼ੋਰ ਕਿਤੇ ਉਹਨਾਂ ਨੇ ਉਹ ਬਿਨਾਂ ਸਾਰੇ ਘਮਾ ਗਏ ਜੀ ਤੇ ਕਿੰਨੀ ਟ੍ਰਿਕ ਨੂੰ ਜਾ ਰਿਹਾ ਐਕਚੁਅਲ 4 ਦਿਨ ਨੂੰ ਜਾ ਰਿਹਾ ਜੀ 13 ਨੂੰ ਵਾਪਸੀ ਹੈ ਜੀ ਪਾਕਿਸਤਾਨ ਤੇ ਜਿਹੜੇ ਭਾਰਤ ਦੇ ਸਬੰਧ ਆ ਉਹ ਟੁੱਟਲੇ ਕਈ ਹੁੰਨਿਆ ਤੋਂ ਠੀਕ ਨਹੀਂ ਆ ਲੇਕਿਨ ਫਿਰ ਵੀ ਧਾਰਮਿਕ ਜਥੇ ਨੂੰ ਮਨਜ਼ੂਰੀ ਮਿਲਦੀ ਕਿਸ ਤਰ੍ਹਾਂ ਦੀ ਮੈਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਤਾਂ ਕਹਿੰਦੇ ਆ ਦੇ ਮੁਲਕਾਂ ਦੇ ਜਿਹੜੇ ਸਬੰਧ ਆ ਉਹ ਵੀ ਨਾਰਮਲ ਹੋਣ ਜੀ ਤੇ ਆਉਣ ਜਾਣ ਸੌਖਾ ਹੋ ਜਾਵੇ ਜੀ ਕਿੰਦਰ ਕੋਰ ਕਿਹੜੀ ਜਗ੍ਹਾ ਤੋਂ ਆਏ ਅਸੀਂ ਪੱਟੀ ਲਾਗੋਂ ਆਏ ਆ ਜੀ ਕੀ ਕਹਿਣਾ ਚਾਹੋਗੇ ਪਾਕਿਸਤਾਨ ਦਰਸ਼ਨਾਂ ਲਈ ਜਾ ਰਹੇ ਤੇ ਮਹਾਰਾਜ ਦੇ ਘਰ ਦਰਸ਼ਨਾਂ ਨੂੰ ਜਾ ਰਹੇ ਆ ਜੀ ਤੇ ਛੁਕਰ ਹੈ ਕਿ ਮਹਾਰਾਜ ਨੇ ਸਾਡਾ ਵੀ ਲਗਨ ਖੋਲਿਆ ਆਪਣੇ ਦਰਸ਼ਨਾਂ ਲਈ ਜੀ ਚੋਂ ਬੜੇ ਚਿਰ ਦੇ ਚਾਹੁੰਦੇ ਸਾਂ ਮਹਾਰਾਜ ਦੇ ਘਰ ਦਰਸ਼ਨਾਂ ਨੂੰ ਤੇ ਦਰਸ਼ਨ ਕਰਨੀ ਚੱਲੇ ਪਹਿਲੀ ਵਾਰੀ ਜਾਂਦੇ ਆ ਹਾਂ ਪਹਿਲੀ ਵਾਰ ਚੱਲਦੇ ਕਿਹੜੀ ਕਿਹੜੀ ਜਗ੍ਹਾ ਤੇ ਹਾਂ ਕਿਤੇ ਜਿੱਥੇ ਉਹ ਦਰਸ਼ਨ ਕਰਾ ਦੇਣਗੇ ਉੱਥੋਂ ਉੱਥੋਂ ਦਰਸ਼ਨ ਕਰਕੇ ਆਵਾਂਗੇ ਪਰਿਵਾਰ ਕੋ ਕੱਲੇ ਜਾ ਰਹੇ ਜਾਂ ਨਹੀਂ ਪਰਿਵਾਰ ਕੋ ਮੇਰਾ ਨਾਲ ਲੜਕਾ ਜਾ ਰਿਹਾ ਇੱਕ ਮੇਰੀ ਭੈਣ ਜਾ ਰਹੀ ਹੈ ਤਿੰਨ ਤਿੰਨ ਮੈਂਬਰ ਜਾ ਰਹੇ ਹਨ ਕਿੰਨੀ ਤਰੀਕ ਨੂੰ ਜਾ ਰਹੇ 4 ਤਰੀਕ ਨੂੰ ਅੱਜ ਪਾਸਪੋਰਟ ਮਿਲਿਆ ਕਿੰਨੀ ਕੋ ਖੁਸ਼ੀ ਬਹੁਤ ਖੁਸ਼ੀ ਹੋਈ ਹੈ ਨਹੀਂ ਖੁਸ਼ੀ ਹੋਈ ਹੈ ਬਹੁਤ ਹੀ ਹਾਂ ਮਹਾਰਾਜ ਦੇ ਘਰ ਦੀ ਬੜੀ ਤਾਂ ਸੀ ਕਿ ਮਿਲਾਂਗੇ ਮਹਾਰਾਜ ਦੇ ਘਰ ਠੀਕ ਹੈ ਸਰਦ ਨਿਰਮਲ ਸਿੰਘ ਕੇਰੀਆ ਤੋਂ ਜਿਲ੍ਹਾ ਛਾਰਪੁਰ ਅੱਜ ਤੁਸੀਂ ਇੱਥੇ ਪਾਸਪੋਰਟ ਲੈਣ ਆਏ ਜੇ ਪਾਕਿਸਤਾਨ ਗੁਰਦਾਂਵਾਂ ਮਾਲੀ ਜਾ ਰਹੇ ਕਿੰਨੇ ਕਮਾਂ ਚੁਕੂਛੀ ਆ ਬੜਾ ਚਾ ਚੜਿਆ ਜੀ ਜਦੋਂ ਪਤਾ ਲੱਗਾ ਵੀ ਵੀਜ਼ਾ ਮੁਲਤਗਿਆ ਹੈ ਦਾ ਹੈ ਨਾ ਬਹੁਤ ਚਾ ਚੜਿਆ ਜੀ ਕੌਣ ਕੌਣ ਜਾ ਰਿਹਾ ਪਰਵਾਹ ਮੈਂ ਤੇ ਮੇਰਾ ਭਾਈ ਵੀ ਜਾ ਰਿਹਾ ਜੀ ਪਹਿਲੀ ਵਾਰੀ ਜਾ ਰਹੇ ਪਹਿਲੀ ਵਾਰੀ ਜਾ ਰਹੇ ਹਾਂ ਜਿਹੜੇ ਕਿਹੜੇ ਦਰਸ਼ਨ ਕੀਤੇ ਜਾਣ ਕੇ ਉਹਨਾਂ ਕਣਾ ਸਾਹਿਬ ਜੀ ਪੰਜਾ ਸਾਹਿਬ ਤੇ ਟੂਨਾ ਮੰਡੀ ਲਾਹੌਰ ਬਦਾਂਦਸਰ ਸਾਹ ਸੰਦੇ ਕਰਤਾਰਪੁਰ ਸਾਹਿਬ ਅਤੇ ਹੋਰ ਵੀ ਜੋ ਵੀ ਤਾਲੁਕ ਪਹਿਲਾ ਸਬੰਧ ਜਿਹੜੇ ਠੀਕ ਨਹੀਂ ਸੀ ਪਾਕਿਸਤਾਨ ਦੇ ਨਾਲ ਭਾਰਤ ਦੇ ਪਾਕਿਸਤਾਨ ਕਈ ਪੁੱਜਿਆ ਹੱਦ ਤੱਕ ਹਾਂਜੀ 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 ਪਹਿਲਾਂ ਪਰਮਿਸ਼ਨ ਵੀ ਨਹੀਂ ਸੀ ਮਿਲ ਰਹੀ ਤਾਂ ਉਹ ਮਨ ਚ ਕੀ ਆਇਆ ਉਹ ਤੋਂ ਥੋੜਾ ਡਰ ਜਿਹਾ ਲੱਗਾ ਜੀ ਥੋੜਾ ਜਿਨਾ ਚਾਹ ਸੀ ਉਹਨਾਂ ਥੋੜਾ ਉਦਾਸੀ ਵੀ ਆਈ ਵੀ ਇਹ ਸਰਕਾਰਾਂ ਦੇ ਕਰਕੇ ਤੇ ਸਾਡੀਆਂ ਜਿਹੜੀਆਂ ਆਪਣੀਆਂ ਭਾਵਨਾਵਾਂ ਨੇ ਅੰਦਰ ਹੀ ਜਾ ਰਹੀਆਂ ਦਿਲ 'ਚ ਜੀ ਤੇ ਜਦੋਂ ਪਤਾ ਲੱਗਾ ਵੀ ਦੁਬਾਰਾ ਵੀ ਸੋ ਰਸਤਾ ਖੁੱਲ ਗਿਆ ਜੀ ਹਾਂ ਕੋਈ ਬੜਾ ਚਾਹ ਚਲਿਆ ਸਾਡੀ ਪਰਮਾਤਮਾ ਨੇ ਸੁਣੀ ਅੱਗੇ ਨਾਲ ਸਾਹਿਬ ਨੇ ਅਰਦਾਸਾਂ ਕੀਤੀ ਉਹਨਾਂ ਅੱਗੇ ਸਾਡੀਆਂ ਪੂਰੀਆਂ ਹੋਈਆਂ ਨੇ ਕਿੰਨੇ ਤਰੀਕ ਨੂੰ ਜਾ ਰਹੇ ਹੈ ਤੇ ਚਾਹ ਤਰੀਕ ਨੂੰ ਜਾ ਰਹੇ ਜੀ ਕਦੋਂ ਵਾਪਸੀ ਹੈ ਵਾਪਸੀ 14 ਤਰੀਕ ਨੂੰ ਵਾਪਸੀ ਹੈ ਜੀ ਠੀਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਬ੍ਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਪਾਕਿਸਤਾਨ ਸਥਿਤ ਗੁਰਦੁਆਰਾ ਮਾਦਰਸ਼ਨ ਲਈ ਵਿਸ਼ੇਜ ਜਥੇ ਭੇਜਿਆ ਜਾਂਦਾ ਹੈ। ਐਸ ਵਾਰ ਵੀ ਇਹ ਜਥਾ ਜਿਹੜਾ ਉਹ ਭੇਜਿਆ ਜਾ ਰਿਹਾ ਹੈ ਸ਼੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਘੜੇ ਤੇ ਇਸ ਜਥੇ ਲਈ ਅਸੀਂ ਸੰਗਤਾਂ ਕੋਲੋਂ ਪਾਸਪੋਰਟ ਮੰਗੇ ਸਨ। ਜਿੱਥੇ ਸੜ ਕੋ ਅਲੱਗ-ਭੱਗ 2000 ਦੇ ਅਲੱਗ-ਭੱਗ ਪਾਸਪੋਰਟ ਸ਼੍ਰਾਉਣੀ ਕਮੇਟੀ ਜਮ੍ਹਾਂ ਹੋਏ ਸਨ। ਪਰ ਉਹ ਸਮੇਂ ਜਿਹੜੇ ਪਾਰ ਸਰਕਾਰ ਵੱਲੋਂ ਜਿਹੜਾ ਸੁਰੱਖਿਆ ਦੇ ਹਵਾਲੇ ਦੇ ਕੇ ਜਥੇ ਦੇ ਰੋਕ ਲਗਾ ਦਿੱਤੀ ਗਈ ਸੀ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੀ ਪੱਧਰ ਤੇ ਵਿਰੋਧ ਕੀਤਾ ਗਿਆ ਮਾਝਾ ਪ੍ਰਧਾਨ ਸਭਾ ਵੱਲੋਂ ਸਖਤ ਰੋਸ ਪ੍ਰਗਟ ਕੀਤਾ ਗਿਆ ਸੰਗਤਾਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ ਕਿ ਜਿਹਦੇ ਫਾਲਸ ਰੂਪ ਭਾਰਤ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਪਿਆ ਤੇ ਸੰਗਤ ਜਥੇ ਨੂੰ ਜਾਣ ਦੀ ਇਜਾਜ਼ਤ ਦਿੱਤੀ ਗਈ ਹੁਣ ਜਥਾ ਜਿਹੜਾ ਇਹ 4 ਅਪ੍ਰੈਲ ਨੂੰ ਅਚਾਰ ਨਮਬਰ ਨੂੰ ਸ਼੍ਰਾਵਣੀ ਕੋਲ ਤੇ ਲਾ ਪਰਬੰਧਕ ਕਮੇਟੀ ਤੋਂ ਜਾ ਰਿਹਾ ਇਸ ਜਥੇ ਲਈ ਅਸੀਂ 1802 ਪਾਸਪੋਰਟ ਜਿਹੜੇ ਉਹ ਪਾਕਿਸਤਾਨ ਵਾਸੀ ਨੂੰ ਭੇਜੇ ਸਨ ਜਿਨ੍ਹਾਂ ਵਿੱਚੋਂ 1794 ਵਿਜੇ ਲੱਗ ਕੇ ਆ ਚੁੱਕੇ ਐ 2 ਵਿਜੇ ਸ਼ਾਇਦ ਇੱਕ ਦਿਨ ਚ ਆ ਜਾਣਗੇ ਜੇ ਕੱਲ੍ਹ ਇਹ ਤੇ 6 ਵਜੇ ਕਿਸੇ ਕਾਰਨ ਕੱਟੇ ਗਏ ਨੇ ਪਾਕਿਸਤਾਨ ਜਿਹੜੇ ਗੁਰਤਾਬ ਨੇ ਉਹ ਸਿੱਖਾਂ ਦੇ ਮਨਾਂ ਦੇ ਵਸਦੇ ਨੇ ਗੁਰੂ ਨਾਨਕ ਦੇਵ ਜੀ ਜਿਨ੍ਹਾਂ ਨੇ ਸਰਬੱਤ ਦਾ ਭਲਾ ਮੰਗਿਆ ਨਾਮ ਜਪੋ ਕਿਰਤ ਕਰੋ ਨਾਮ ਜੋਪੋ ਦੇ ਵੰਡ ਕੇ ਛਕੋ ਦਾ ਉਪਦੇਸ਼ ਦਿੱਤਾ ਆ ਗੁਰੂ ਮਹਾਰਾ ਜੀ ਨੇ ਹੱਥੀਂ ਕਿਰਤ ਕੀਤੀ ਆ ਉਹਨਾਂ ਗੁਰੂ ਸਾਹਿਬਾਨ ਦੇ ਦਰਸ਼ਨਾਂ ਲਈ ਹਰ ਸਿੱਖ ਲੋਚਦਾ ਆ ਇਥੋਂ ਤੱਕ ਕਿ ਗੁਰੂ ਨਾਨਕ ਦੇਵ ਜੀ ਨੂੰ ਹਰ ਧਰਮ ਦਾ ਵਿਅਕਤੀ ਮੰਨਦਾ ਚਾਹੇ ਉਹ Hindu ਹੈ ਮੁਸਲਮਾਨ ਹੈ ਸਿੱਖ ਆ ਕਿ ਹਰ ਇੱਕ ਦੇ ਮਨ ਚ ਗੁਰੂ ਨਾਨਕ ਦੇਵ ਜੀ ਪ੍ਰਤੀ ਸ਼ਰਧਾ ਆ ਗੁਰੂ ਨਾਨਕ ਦੇਵ ਜੀ ਨੇ ਔਰਤਾਂ ਜਾਂ ਨੂੰ ਕੁਛਾ ਦੱਸਿਆ ਹੈ ਜਿਹੜੀ ਜਿਸ ਸਮੇਂ ਗੁਰੂ ਨਾਨਕ ਦੇਵ ਜੀ ਨੇ ਪ੍ਰਕਾਸ਼ ਹੋਇਆ ਗੁਰੂ ਨਾਨਕ ਦੇਵ ਦਾ ਉਸ ਸਮੇਂ ਔਰਤ ਨੂੰ ਜਿਹੜਾ ਉਹ ਫੈਰ ਦੀ ਜੁੱਤੀ ਸਮਝਿਆ ਜਾਂਦਾ ਸੀ ਪਰ ਗੁਰੂ ਨਾਨਕ ਦੇਵ ਜੀ ਨੇ ਆਪਣੇ ਵਿਚਾਰਾਂ ਨਾਲ ਸੰਗਤਾਂ ਨੂੰ ਜਿਹੜੇ ਵਿਰੋਧੀ ਸੀ ਗੁਰੂ ਮਹਾਰਾਜ ਦੇ ਉਹਨਾਂ ਨੂੰ ਵੀ ਆਪਣੇ ਵਿਚਾਰਾਂ ਨਾਲ ਕੈਲ ਕਰਕੇ ਸਿਧੇਰਾ ਪਾਇਆ ਚਾਹੇ ਉਹ ਸੱਜਣ ਠੱਗ ਸੀ ਚਾਹੇ ਉਹ ਕੌਡਾ ਰਾਖਸ਼ ਸੀ ਗੁਰੂ ਮਹਾਰਾਜ ਨੇ ਹਰ ਇੱਕ ਨੂੰ ਸੱਚ ਦਾ ਉਪਦੇਸ਼ ਦੇ ਕੇ ਕਿਰਤ ਕਰੋ ਨਾਂ ਜਪੋ ਵੰਡ ਛਕੋ ਦਾ ਉਪਦੇਸ਼ ਦੇ ਕੇ ਸਾਰਿਆਂ ਦਾ ਹੀ ਪਾਰ ਉਤਾਰਾ ਕੀਤਾ ਉਸ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਲਈ ਹਰ ਇੱਕ ਸਿੱਖ ਲੋਚਦਾ ਹੈ ਕਿ ਜਿਹੜਾ ਹੁਣ ਜਥਾ 4 ਨਵੰਬਰ ਨੂੰ ਜਿਹੜਾ ਭੇਜਿਆ ਜਾ ਰਿਹਾ ਹੈ ਜੋ ਗੁਰਦੁਆਰਾ ਪੰਜਾ ਸਹਿਬ ਗੁਰਦੁਆਰਾ ਡੇਰਾ ਸਹਿਬ ਗੁਰਦੁਆਰਾ ਨਨਕਾਣਾ ਸਾਹਿਬ ਗੁਰਦੁਆਰਾ ਕਰਤਾਰਪੁਰ ਸਾਹਿਬ ਗੁਰਦੁਆਰਾ ਸੱਚਾ ਸੋਦਾ ਸਹਿਬ ਦੇ ਦਰਸ਼ਨ ਕਰਕੇ 13 ਨਵੰਬਰ ਨੂੰ ਭਾਰਤ ਆਪਸਾਰਿਆ ਇਸ ਜਥੇ ਵਿੱਚ ਜਿਹੜੇ ਜਤੂ ਜਾ ਰਹੇ ਨੇ ਉਹ ਬੜੇ ਖੁਸ਼ ਨੇ ਕਿ ਸਾਡੇ ਵਿਛੜੇ ਗੁਰਧਾਮ ਜਿਹੜੇ ਉਹਨਾਂ ਦੇ ਦਰਸ਼ਨ ਕਰ ਸਕਦੇ ਆ ਉਹ ਸਿੱਖ ਰਚਨਾ ਹੀ ਉਦਾਸ ਕਰਦਾ ਹੈ ਜਿੰਨਾ ਗੁਰਧਾਮ ਨੂੰ ਸਿੱਖ ਪੰਥ ਤੋਂ ਵਿਛੋੜਿਆ ਕੇ ਖੁੱਲੇ ਦਰਸ਼ੀਦਾਰ ਮੈਂ ਸਮਝਦਾ ਕਿ ਸਰਕਾਰਾਂ ਨੂੰ ਚਾਹੀਦਾ ਕਿ ਉਹ ਵੱਧ ਤੋਂ ਵੱਧ ਵਿਲੇ ਦੇ ਕੇ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮ ਜਿਹੜੇ ਉਹਨਾਂ ਦੇ ਦਰਸ਼ਨ ਕਰਨ ਦੀ ਇਜਾਜ਼ਤ ਦੇਣ ਇਸੇ ਤਰ੍ਹਾਂ ਮੈਂ ਇਹ ਵੀ ਬੇਨਤੀ ਕਰਦਾ ਮਾਜੇ ਪ੍ਰਧਾਨ ਸਾਹਿਬ ਵੱਲੋਂ ਭਾਰਤ ਸਰਕਾਰ ਨੂੰ ਜਿਹੜਾ ਕਰਤਾਰਪੁਰ ਸਾਹਿਬ ਦਾ ਲੰਘਾ ਬੰਦ ਕੀਤਾ ਉਹ ਵੀ ਹੋ ਲਿਆ ਜਾਵੇ ਤਾਂ ਜੋ ਸੰਗਤਾਂ ਜਿਨ੍ਹਾਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਉਹੀ ਕਰ ਸਕਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ